ਦੋਸਤੋ, ਇਸ ਵੇਲੇ ਪੂਰੇ ਦੇਸ਼ ਵਿੱਚ ਮਹਿੰਗਾਈ ਨੇ ਬਹੁਤ ਜ਼ਿਆਦਾ ਜ਼ੋਰ ਕੀਤਾ ਹੋਇਆ। ਮਹਿੰਗਾਈ ਨੇ ਜ਼ਿੰਦਗੀ ਨੂੰ ਬਹੁਤ ਹੀ ਮੁਸ਼ਕਲ ਕੀਤਾ ਹੋਇਆ। ਇਸ ਮਹਿੰਗਾਈ ਦੇ ਸਮੇਂ ਵਿੱਚ ਜਿੱਥੇ ਨੌਜਵਾਨ ਪੀੜ੍ਹੀ ਸਾਡੀ ਬੇਰੁਜ਼ਗਾਰ ਘੁੰਮ ਰਹੀ ਹੈ, ਉੱਥੇ ਨੌਜਵਾਨ ਛੋਟੇ ਛੋਟੇ ਕੰਮਾਂ ਵੱਲ ਧਿਆਨ ਨਹੀਂ ਦੇ ਰਹੇ। ਇਹ ਛੋਟੇ ਛੋਟੇ ਕੰਮ ਜਿਹੜੇ ਤੁਹਾਨੂੰ ਕਾਫੀ ਪੈਸਾ ਦੇ ਜਾਂਦੇ ਆ, ਪਰ ਤੁਹਾਡਾ ਖਿਆਲ ਇਹਨਾਂ ਕੰਮਾਂ ਵੱਲ ਨਹੀਂ ਜਾਂਦਾ। ਪਰ ਫਿਰ ਵੀ ਇਹਨਾਂ ਵਿੱਚੋਂ ਬਹੁਤ ਸਾਰੇ ਨੌਜਵਾਨ ਇਸ ਤਰ੍ਹਾਂ ਦੇ ਹਨ ਜਿਹੜੇ ਛੋਟੇ ਛੋਟੇ ਕੰਮ ਕਰਕੇ ਆਪਣਾ ਪਾਲਣ ਪੋਸ਼ਣ ਕਰ ਰਹੇ ਹਨ। ਸੋ ਮੈਂ ਅੱਜ ਜਲੰਧਰ ਰੇਲਵੇ ਸਟੇਸ਼ਨ ਤੋਂ ਭਗਤ ਸਿੰਘ ਚੌਂਕ ਨੂੰ ਜਾਂਦੇ ਰਸਤੇ ਵਿੱਚ ਇੱਕ ਚਾਹ ਵਾਲੀ ਦੁਕਾਨ 'ਤੇ ਰੁਕਿਆ, ਜਿੱਥੇ ਚਾਹ ਪੀਣ ਵਾਲਿਆਂ ਨੇ ਦੱਸਿਆ ਕਿ ਇਹ ਦੁਕਾਨ ਬਹੁਤ ਹੀ ਪੁਰਾਣੀ ਆ ਔਰ ਬਹੁਤ ਜ਼ਿਆਦਾ ਵਧੀਆ ਚਾਹ ਬਣਦੀ ਆ ਔਰ ਸਭ ਤੋਂ ਵੱਧ ਕੱਪ ਚਾਹ ਦੇ ਇਹ ਸਵੇਰ ਤੋਂ ਸ਼ਾਮ ਤੱਕ ਬੰਦਾ ਵੇਚਦਾ। ਔਰ ਦੇਖੋ, ਕੋਈ ਕੰਮ ਵੀ ਛੋਟਾ ਵੱਡਾ ਨਹੀਂ ਹੁੰਦਾ। ਇਹ ਦੇਖੋ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਇਹ ਬੰਦਾ ਬੋਲ ਨਹੀਂ ਸਕਦਾ, ਸੁਣ ਨਹੀਂ ਸਕਦਾ ਔਰ ਦੇਖੋ ਕਿੰਨੀ ਗਾੜ੍ਹਾ ਦੁੱਧ ਨੂੰ ਉਬਾਲਾ ਦੇ ਰਿਹਾ। ਔਰ ਇਸ ਦੀ ਚਾਹ ਜਿਹੜੀ ਆ ਇਲਾਕੇ ਵਿੱਚ ਪੂਰੇ 'ਚ ਮਸ਼ਹੂਰ ਆ। ਹਰ ਕੋਈ ਬੰਦਾ ਜਿਹੜਾ ਸ਼ਹਿਰ ਵਿੱਚ ਕੰਮ ਕਰਦਾ, ਦੂਰ ਦੁਰਾਡੇ ਤੋਂ ਆਉਂਦਾ, ਸਟੇਸ਼ਨ 'ਤੇ ਉਤਰਦਾ, ਇੱਥੋਂ ਲੰਘ ਕੇ ਜਾਂਦਾ ਔਰ ਚਾਹ ਦਾ ਕੱਪ ਪੀ ਕੇ ਫਿਰ ਜਾਣੀ ਕਿ ਉਹ ਆਪਣੇ ਕੰਮ ਕਾਰ 'ਤੇ ਜਾਂਦਾ। ਸੋ ਦੋਸਤੋ, ਮੇਰੀ ਇਹੀ ਉਮੀਦ ਆ, ਮੇਰੀ ਇਹੀ ਬੇਨਤੀ ਆ ਕਿ ਛੋਟੇ ਛੋਟੇ ਕੰਮਾਂ ਨੂੰ ਕਰਕੇ ਆਪਣਾ ਪਾਲਣ ਪੋਸ਼ਣ ਕਰੋ। ਕੋਈ ਵੀ ਕੰਮ ਛੋਟਾ ਨਹੀਂ ਹੁੰਦਾ। ਕੋਈ ਵੀ ਕੰਮ ਜੇ ਆਪਣੇ ਮਿਹਨਤ ਨਾਲ ਕੀਤਾ ਜਾਵੇ ਤਾਂ ਉਸ ਵਿੱਚ ਬਰਕਤ ਪੈਂਦੀ ਆ। ਸੋ ਸਾਥੀਓ, ਜਿਸ ਤਰ੍ਹਾਂ ਇਸ ਚਾਹ ਵਾਲੇ ਨੇ ਆਪਣਾ ਰੋਜੀ ਰੋਟੀ ਘਰ ਬਸਰ ਕਰ ਰਿਹਾ, ਇਸੇ ਤਰ੍ਹਾਂ ਸਾਡੇ ਨੌਜਵਾਨਾਂ ਨੂੰ ਚਾਹੀਦਾ ਕਿ ਉਹ ਇਸੇ ਤਰ੍ਹਾਂ ਦੇ ਛੋਟੇ ਛੋਟੇ ਕੰਮ ਕਰਕੇ ਆਪਣੇ ਪਰਿਵਾਰ ਨੂੰ ਖੁਸ਼ੀਆਂ ਪ੍ਰਦਾਨ ਕਰ ਸਕਦੇ ਹਨ। ਸੋ ਆਸ ਹੈ ਕਿ ਤੁਹਾਨੂੰ ਮੇਰੀ ਵੀਡੀਓ ਬਹੁਤ ਚੰਗੀ ਲੱਗੀ ਹੋਵੇਗੀ। ਇਸ ਨੂੰ ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਬਹੁਤ ਬਹੁਤ ਧੰਨਵਾਦ ਜੀ।